ਹਾਂਜੀ ਵੀਰ ਜੀ, ਚੌਲ ਖਾਧੇ, ਤੁਹਾਨੂੰ ਕਿਵੇਂ ਲੱਗੇ?
ਬਹੁਤ ਵਧੀਆ।
ਹੈਂ?
ਇੱਕ ਵਾਰੀ ਬੰਦਾ ਇਹਨਾਂ ਦੇ ਹੱਥਾਂ ਦੇ ਚੌਲ ਖਾ ਲੈਂਦਾ, ਬਾਰ-ਬਾਰ ਆਉਂਦਾ ਹੈ।
ਠੀਕ ਆ।
ਆਹ ਤੁਹਾਡੇ ਸਾਹਮਣੇ ਗਵਾਹ, ਟਾਈਮ ਸਿਰ ਇਹਨਾਂ ਦਾ ਪਤੀਲਾ ਵਿਹਲਾ ਹੋ ਗਿਆ ਹੈ।
ਤੇ ਚੌਲਾਂ ਦੇ ਵਿੱਚ ਕੀ ਕੀ ਪਾਉਂਦੇ ਜੇ?
ਚੌਲਾਂ ਵਿੱਚ ਜੋ ਲੱਭੇ ਪਾ ਦਈਦਾ ਭਾਜੀ, ਨਿਊਟਰੀ, ਵੜੀ, ਆਲੂ, ਗਾਜਰਾਂ।
ਠੀਕ ਹੈ। ਸਾਰਾ ਕੁਝ ਹੀ।
ਅੱਜ ਕੱਲ੍ਹ ਸਿਆਲ ਜਿਹਾ, ਸਬਜ਼ੀਆਂ ਜ਼ਿਆਦਾ ਹੁੰਦੀਆਂ, ਅੱਜ ਕੱਲ੍ਹ ਘੱਟ ਹੁੰਦੀ ਹੈ।
ਠੀਕ ਹੈ। ਤੇ ਪਲੇਟ ਲਾਓ ਇੱਕ ਸਾਡੇ ਵਾਸਤੇ ਵੀ।
ਲਓ ਸਰ।
ਵਧੀਆ ਜੀ।
ਮੈਂ ਘੈਂਟ ਲਾਵਾਂਗੇ।
ਹੁਣ ਤੇ ਮੇਰੇ ਹਿਸਾਬ ਸਮਾਪਤੀ ਹੋ ਗਈ ਆ ਆਪਦੀ।
ਸਮਾਪਤੀ ਹੈ ਜੀ।
ਠੀਕ ਹੈ। ਨਾਮ ਕੀ ਤੁਹਾਡਾ?
ਪਵਨ ਕੁਮਾਰ ਜੀ।
ਪਵਨ ਕੁਮਾਰ।
ਹਾਂਜੀ।
ਇਹ ਪਿਆਜ਼ ਆ ਗਏ?
ਹਾਂਜੀ ਹਾਂਜੀ, ਪਿਆਜ਼ ਹੈ ਜੀ। ਇਹ ਲਸਣ, ਪੂਦਨਾ, ਧਨੀਆ।
ਠੀਕ ਹੈ।
ਨਾਰਦਾਨਾ, ਇਮਲੀ ਦਾ ਖੱਟਾ ਲਾ ਕੇ ਚਟਨੀ ਬਣਾਈ ਸਪੈਸ਼ਲ।
ਠੀਕ ਹੈ। ਇਹ ਕਿੰਨੇ ਦੀ ਪਲੇਟ ਆ?
ਇਹ 20 ਰੁਪਏ ਦੀ ਜੀ।
20 ਰੁਪਏ ਦੀ ਪਲੇਟ?
ਹਾਂਜੀ ਹਾਂਜੀ ਜਨਾਬ।
ਠੀਕ ਹੈ। ਰੱਖ ਦਿਓ ਇੱਥੇ। ਤੇ ਜੇ ਕਿਸੇ ਨੇ ਖਾਣੇ ਤੇ ਕਿੱਥੇ ਆਵੇ ਖਾਣ ਵਾਸਤੇ?
ਗੋਲ ਹੱਟੀ ਚੌਂਕ, ਰਮਾਂਡਾ ਹੋਟਲ ਦੇ ਸਾਹਮਣੇ।
ਗੋਲ ਹੱਟੀ ਚੌਂਕ, ਰਮਾਂਡਾ ਹੋਟਲ ਦੇ ਸਾਹਮਣੇ।
ਰਮਾਂਡਾ ਹੋਟਲ ਦੇ ਸਾਹਮਣੇ।
ਠੀਕ ਹੈ। ਕਿੰਨੇ ਵਜੇ ਤੱਕ ਹੁੰਦੇ ਅੰਕਲ ਜੀ ਇੱਥੇ?
ਇਹ 12 ਵਜੇ ਤੱਕ ਹੁੰਦੇ ਸਾਡੇ।
12 ਵਜੇ ਤੱਕ?
ਹਾਂਜੀ ਹਾਂਜੀ।
ਕਿੰਨੇ ਵਜੇ ਹੁੰਦੇ?
ਸਵੇਰੇ 7:30, 8 ਵਜੇ ਦੇ ਵਿੱਚ ਆ ਜਾਈਦਾ।
ਜਾਂ 7:30, 8 ਵਜੇ ਵਿੱਚ। ਤੇ 12 ਵਜੇ ਤੱਕ ਇੱਥੇ ਮਿਲਦੇ?
ਹਾਂਜੀ ਹਾਂਜੀ।
ਅੰਕਲ ਜੀ, ਇਹਦੇ ਵਿੱਚ ਕੀ ਕੀ ਪਾਉਂਦੇ ਜੇ ਚੌਲਾਂ ਦੇ ਵਿੱਚ?
ਇਹਦੇ ਵਿੱਚ ਪਹਿਲੇ ਨੰਬਰ ਤੇ ਦਾਲ ਵੜੀ ਹੈਗੀ ਅੰਮ੍ਰਿਤਸਰ ਵਾਲੀ।
ਅੱਛਾ, ਦਾਲ ਵੜੀ ਅੰਮ੍ਰਿਤਸਰ ਦੀ ਫੇਮਸ।
ਨਿਊਟਰੀ ਹੈਗੀ ਹੈ।
ਠੀਕ ਹੈ।
ਗਾਜਰਾਂ ਹੈ।
ਗਾਜਰਾਂ, ਆਲੂ,
ਆਲੂ ਹੈ। ਮਟਰ, ਕੌਰਨਸ, ਅਦਰਕ ਤੇ ਲਸਣ ਦਾ ਤੜਕਾ ਲਾਇਆ।
ਠੀਕ ਹੈ। ਠੀਕ ਹੈ। ਤੇ ਜਦੋਂ ਸਿਆਲ ਦੇ ਵਿੱਚ ਇਹਦੇ ਵਿੱਚ ਸਬਜ਼ੀਆਂ ਦੀ ਜਿਹੜੀ ਆਉਂਦੀ ਹੈ ਵੈਜੀਟੇਰੀਅਨ, ਸਾਰੇ ਬਦਲ ਜਾਂਦੀਆਂ ਸਬਜ਼ੀਆਂ?
ਹਾਂਜੀ ਹਾਂਜੀ।
ਇਹ ਤੋਂ ਵੱਧ ਪੈਂਦੀਆਂ ਮੁੜ ਕੇ?
ਵੱਧ ਪੈਂਦੀਆਂ, ਜਿਵੇਂ ਮਸ਼ਰੂਮ ਹੋ ਗਈ, ਗੋਭੀ ਹੋ ਗਈ।
ਠੀਕ ਆ।
ਹੋਰ ਕੋਈ ਸਬਜ਼ੀ ਲੱਭੇ ਉਹ ਵੀ ਪਾ ਦਈਦੀ।
ਓਕੇ।
ਮਤਲਬ ਕਿ ਇਹ ਕੁਆਲਿਟੀ ਹੋਰ ਵਧੀਆ ਬਣਦੀ ਸਿਆਲ 'ਚ।
ਠੀਕ ਆ। ਚਲੋ ਅੰਕਲ ਜੀ, ਬੜੀ ਮਿਹਰਬਾਨੀ, ਚੌਲ ਤੁਹਾਡੇ ਬਹੁਤ ਸਵਾਦ ਲੱਗੇ ਆ। ਤੇ ਆਪਾਂ ਲੋਕੇਸ਼ਨ ਦੱਸਤੀ ਆ, ਜੇ ਕਿਸੇ ਨੇ ਖਾਣ ਆਉਣਾ ਅੰਮ੍ਰਿਤਸਰ ਆ ਸਕਦਾ ਵਾ। ਇੱਕ ਵਾਰੀ ਲੋਕੇਸ਼ਨ ਤੁਸੀਂ ਫੇਰ ਬੋਲ ਦਿਓ, ਕਿੱਥੇ ਆਉਣਾ ਜੇ ਕਿਸੇ ਨੇ ਖਾਣ ਵਾਸਤੇ।
ਗੋਲ ਹੱਟੀ ਚੌਂਕ, ਰਮਾਂਡਾ ਹੋਟਲ ਦੇ ਸਾਹਮਣੇ।
ਠੀਕ ਆ। ਹਾਂਜੀ ਵੀਰ ਜੀ, ਚੌਲ ਖਾਧੇ, ਤੁਹਾਨੂੰ ਕਿਵੇਂ ਲੱਗੇ?
ਬਹੁਤ ਵਧੀਆ।
ਹੈਂ?
ਇੱਕ ਵਾਰੀ ਬੰਦਾ ਇਹਨਾਂ ਦੇ ਹੱਥਾਂ ਦੇ ਚੌਲ ਖਾ ਲੈਂਦਾ, ਬਾਰ-ਬਾਰ ਆਉਂਦਾ ਹੈ।
ਠੀਕ ਆ।
ਆਹ ਤੁਹਾਡੇ ਸਾਹਮਣੇ ਗਵਾਹ, ਟਾਈਮ ਸਿਰ ਇਹਨਾਂ ਦਾ ਪਤੀਲਾ ਵਿਹਲਾ ਹੋ ਗਿਆ ਹੈ।
ਇਹਦੇ ਟਾਈਮ ਸਿਰ ਹੀ ਵਿਹਲਾ ਹੋ ਗਿਆ ਨਾ। ਇਹ 11 ਨਹੀਂ ਇਹਦੇ ਵਜੇ, 11 ਵਜੇ ਤੋਂ ਪਹਿਲਾਂ ਹੀ ਵਿਹਲਾ ਕਰਤਾ। ਅੰਕਲ ਜੀ, ਐਤਕੀਂ ਸਬਜ਼ੀਆਂ ਕਿਉਂ ਘੱਟ ਆ ਚੌਲਾਂ ਦੇ ਵਿੱਚ?
ਇਹ ਸਿਆਲ ਹੈ, ਗਰਮੀ ਹੋ ਗਈ ਹੈ ਨਾ।
ਗਰਮੀ ਕਰਕੇ?
ਹਾਂਜੀ।
ਠੀਕ ਆ।
ਉਹ ਜਿਹੜੀ ਚੰਗੀ ਸਬਜ਼ੀ ਮਿਲਦੀ ਫੇਰ ਪਾਈ ਦੀ, ਮਸ਼ਰੂਮ ਮਿਲਦੀ ਹੈ। ਠੀਕ ਹੈ। ਉਹ ਅੱਜ ਕੱਲ੍ਹ ਮਿਲਦੀ ਆ, ਕਾਲੀ ਹੋ ਜਾਂਦੀ ਹੈ।
ਇਹਦੇ 2 ਤੋਂ 2.5 ਘੰਟਿਆਂ ਦੇ ਵਿੱਚ ਤੁਸੀਂ ਵਿਹਲੇ ਹੋ ਜਾਂਦੇ ਇੱਥੇ ਨਾ?
4 ਘੰਟੇ ਲੱਗ ਹੀ ਜਾਂਦੇ ਆ, 3-4 ਘੰਟੇ ਲੱਗ ਹਾਂਜੀ ਹਾਂਜੀ ਹਾਂਜੀ।
ਸਵੇਰੇ 8 ਵਜੇ ਤੋਂ ਆਉਂਦੇ, 12 ਵਜੇ ਵਿਹਲੇ ਆ। ਠੀਕ ਆ। ਮਤਲਬ ਜਿਹੜੀ ਗਰਮੀਆਂ ਦੇ ਵਿੱਚ, ਸਿਆਲ ਦੇ ਵਿੱਚ ਜਿਹੜੀਆਂ ਸਬਜ਼ੀਆਂ ਹੋਰ ਇਹਦੇ ਵਿੱਚ ਮਿਲਣਗੀਆਂ ਚੌਲਾਂ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ।
ਵੈਰਾਈਟੀ ਜ਼ਿਆਦਾ ਮਿਲੇਗੀ, ਗਰਮੀਆਂ 'ਚ ਘੱਟ ਹੁੰਦੀ ਹੈ।
ਲੋ ਜੀ, ਅੰਕਲ ਕੋਲ ਇੱਕ ਵਾਰੀ ਚੌਲ ਖਾਣ ਜ਼ਰੂਰ ਆਓ। ਜੇ ਕੋਈ ਅੰਮ੍ਰਿਤਸਰ ਆਉਂਦਾ ਵਾ ਤੇ ਅੰਕਲ ਕੋਲ ਜ਼ਰੂਰ ਪਹੁੰਚੋ। ਆ ਵੀਰ ਨੂੰ ਟੇਸਟ ਤੁਹਾਨੂੰ ਦੱਸਿਆ ਵੀ ਕਿਵੇਂ ਦਾ ਵਾ, ਇੱਕ ਨੰਬਰ ਟੇਸਟ ਆ ਚੌਲਾਂ ਦਾ। ਤੇ ਜੇ ਅੰਮ੍ਰਿਤਸਰ ਆਓਗੇ ਤੇ ਅੰਕਲ ਕੋਲ ਜ਼ਰੂਰ ਆਓ, ਤੁਹਾਨੂੰ ਐਡਰੈਸ ਆਪਾਂ ਵੀਡੀਓ ਦੇ ਵਿੱਚ ਦੱਸਤਾ ਵਾ।